ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਠਾਠ ਨਾਨਕਸਰ ਕੱਟਿਆਂ ਵਾਲੀ ਵਿਖੇ, ਜੋ ਸੰਤ ਬਾਬਾ ਜਸਪਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੀਆਂ ਅਸੀਸਾਂ ਸਦਕਾ, ਪ੍ਰੇਰਨਾ ਸਦਕਾ ਜੋ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਚੱਲ ਰਹੀ ਹੈ।
ਵਾਹ ਜੀ ਵਾਹ।
ਸਾਰੀ ਸੰਗਤ ਵੱਧ ਤੋਂ ਵੱਧ ਜਲ ਛਕ ਕੇ, ਸੇਵਾ ਕਰਕੇ ਤਨ ਮਨ ਆਪਦਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ। ਕਾਹਲੇ ਨਾ ਪਾਓ, ਕੋਈ ਗੱਲ ਨਹੀਂ। ਲਓ ਮੇਰੇ ਵੀਰਿਓ, ਇਧਰ ਚਾਚਾ ਜੀ ਨੇ ਕਰਤਾ ਸਾਨੂੰ ਆਟੋ ਸਟਾਰਟ ਤੇ। ਓ ਨੂਰੀ ਓਏ, ਛੇਤੀ ਆਓ, ਛੇਤੀ। ਇਹ ਸਾਰੇ ਸੇਵਾਦਾਰ ਪਹੁੰਚੇ ਹੋਏ ਨੇ। ਤੇ ਚਾਚੇ ਦੀ ਫਰਮਾਇਸ਼ ਤੇ ਆਂਹਦਾ ਵਲੌਗ ਬਣਾ, ਤੇ ਮੈਂ ਵਲੌਗ ਬਣਾ ਲਈਏ। ਲਾ ਦੇ। ਇਹ ਸਾਡੇ ਮੇਨ ਸੇਵਾਦਾਰ ਚਾਚਾ ਜੀ। ਤੇ ਆਜੋ, ਆਜੋ।
ਓਏ ਵਧਾਈ ਹੋਵੇ ਬਾਈ।
ਕਾਹਦੀ, ਨਵੇਂ ਦੀ?
ਨਾ, ਨਵਾਂ ਝੁੱਕਾ ਜੀ।
ਓਏ, ਓ ਪੈਰ ਕਿੱਧਰ ਵੜ ਗਏ?
ਸਾਰਾ ਬੈੱਡ ਤੇ ਅੰਗੂਠਾ ਨਾ ਦੇ ਦਈਂ। ਲੈ ਮੈਂ ਬਣਵਾਉਣਾ ਫਿਰ। ਸਾਰੇ ਦੋ ਵਧਾਈਆਂ ਬਾਈ ਨੂੰ। ਘੋੜੀਆਂ ਟਰਾਂਸਪੋਰਟ ਕਰਨ ਵਾਸਤੇ ਬਾਈ ਨੇ ਘੁੜਕਾ ਲਿਆ ਨਵਾਂ।
ਇਹ ਅੱਧੋ ਅੱਧ ਹੀ ਸਾਡਾ।
ਸਹੀ ਗੱਲ। ਵੇਖੀਂ ਸਿੱਧਾ ਨਾ ਲਾ ਦਈਂ ਕਿਤੇ। ਮੋੜਦਾ ਮੋੜਦਾ ਵੀ ਕਿ ਨਹੀਂ?
ਬ੍ਰੇਕ ਮਾਰ ਲੱਗੀ ਹੋਈ ਸੀ। ਮੇਨ ਸੇਵਾਦਾਰ ਮਗਰ ਆ ਰਹੇ ਨੇ।
ਪਰ ਬਾਈ ਤੰਦੂਰ ਵੀ ਰੱਖਿਆ ਨਾਲ ਹੀ।
ਹਾਂਜੀ, ਹਾਂਜੀ। ਅੱਛਾ। ਕਿਤੇ ਵੀ ਲੋੜ ਪੈ ਸਕਦੀ।
ਘਰੋਂ ਘਰੀ ਵੀ ਕਰ ਸਕਦੇ ਆ।
ਹਾਂਜੀ।
ਵੇਖੀਂ ਕਿਸੇ ਦਾ ਤਾਰਾ ਹੀ ਨਾ ਮਾਰ ਦੀਂ, ਬ੍ਰੇਕ ਬਰੂਕ ਲਾ ਦੀ।
ਮੂੰਹ 'ਚ ਕਿੱਧਰ ਵਾੜੀ ਜਾਣਾ, ਪਿੱਛੇ ਨੂੰ ਰੱਖ।
ਓ ਵੇ, ਮੁੱਕ। ਵੇਖੀਂ ਇੱਧਰ ਨਾ ਮਾਰ ਦੀਂ ਕਿਤੇ।
ਨਹੀਂ, ਠੀਕ ਹੈ ਕੰਮ।
ਠੀਕ ਹੈ, ਮਿਲ ਕੇ ਕਰ ਲਈਏ ਸੌਦਾ।
ਥੋੜਾ ਬੈਕ ਕਰਕੇ ਲਾਈਏ।
ਅਰੇ, ਮੈਨੂੰ ਉੱਤਰ ਕੇ ਵਿਖਾਓ। ਓ ਵੇਖੀਂ, ਆ ਬੱਲਾ ਆ। 71 72 ਕਰਿਆ ਕਿ ਮੈਂ। ਚਲੋ, ਚਲੋ ਜੀ, ਚਲੋ, ਚਲੋ। ਹੌਲੀ ਮਗਰ ਵੀਰ ਘਰ ਤੇ ਨਾ ਠੋਕੀ ਕਿਤੇ। ਪਾਸੇ ਜਾ ਕੇ, ਬ੍ਰੇਕ ਨਹੀਂ ਹੈਗੀ। ਆਉਣ ਦੇ, ਆਉਣ ਦੇ, ਆਉਣ ਦੇ। ਆਉਣ ਦੇ। ਬਸ। ਕਰ ਬੰਦ। ਬੰਦ ਕਰ ਹੁਣ। ਇੱਕ ਮਿੰਟ, ਕਰਦਾ, ਕਰਦਾ। ਬੰਦ ਕਰ, ਕਿੱਥੋਂ ਹੋਏਗਾ? ਜਾਓ ਵਲੌਗਰਾ। ਲਓ ਜੀ, ਹੈਰੀ ਮੈਨੂੰ ਸਿਖਾਉਣ ਡਿਆ ਵੀ ਆਹ ਕੁਛ ਆਖੀਂ, ਆਹ ਕੁਛ ਆਖੀਂ।
ਲਓ ਵੀ ਹੈਰੀ ਲੱਗਾ ਖੜਾ ਸੇਵਾ ਕਰਨ। ਬੱਲੇ ਹੈਰੀ, ਕਰ ਲੱਗਾ ਸੇਵਾ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਅੱਛਾ, ਤੇ ਆ ਬਾਬੇ ਨੇ ਨਵਾਂ ਘੜੁੱਕਾ ਦਿੱਤਾ ਐਸ ਖੁਸ਼ੀ 'ਚ?
ਕਿਵੇਂ?
ਬਾਬੇ ਨੇ ਨਵਾਂ ਘੜੁੱਕਾ ਦਿੱਤਾ ਐਸ ਖੁਸ਼ੀ 'ਚ? ਹੈਂ?
ਨਹੀਂ ਵੀਰੇ, ਬਸ ਸੇਵਾ ਹੀ।
ਹੈਂ?
ਇਹ ਤਾਂ ਨਿੱਕੀਆਂ ਮੋਟੀਆਂ ਚੀਜ਼ਾਂ ਹੈਗੀਆਂ।
ਅੱਛਾ ਅੱਛਾ, ਇਹ ਪੱਠੇ ਪੁੱਠੇ ਲਿਆਉਣ ਨੂੰ?
ਹਾਂ, ਇਹ ਪੱਠੇ ਪੁੱਠੇ ਲਿਆਉਂਦੇ ਦੁੱਧ ਨੂੰ ਸੁੱਟਣ ਨੂੰ ਲਿਆਉਂਦੇ, ਤੁਹਾਨੂੰ ਪਤਾ ਹੀ ਹੈ ਫਿਰ ਬਿਜ਼ਨਸ ਤਗੜਾ ਆਪਣਾ।
ਮੱਝਾਂ ਦਾ ਡੇਅਰੀ ਫਾਰਮ ਜ਼ਿਆਦਾ ਵੱਡਾ। ਅੱਛਾ ਅੱਛਾ, ਠੀਕ ਹੈ ਜੀ, ਠੀਕ।
ਹਾਂ, ਤਾਂ ਕਰਕੇ। ਹਾਂ, ਠੀਕ ਹੈ ਨਾ, ਵਿਖਾ ਲਓ।
ਅੱਛਾ, ਆ ਪਾਣੀ ਕਿੱਥੋਂ ਆਈ ਜਾਂਦਾ ਬਈ?
ਹੈਂ, ਪਾਣੀ ਵੀਰ ਪੈਪ ਚੋਂ ਹੀ,
ਪੈਪ ਕਿੱਥੋਂ ਲੱਗਦੀ ਪਈ ਹੈ?
ਪੈਪ ਹੀ ਆ, ਉਹਦੇ ਚ ਪਾਣੀ ਚ ਆਉਂਦੇ ਜੀ।
ਆ ਵੇਖੋ ਬਈ, ਭਿਉਂਦਾ ਯਾਰ ਇੱਕ ਬੰਦੇ ਦਾ ਹਾਲ ਯਾਰ, ਦੱਸ। ਸ਼ਾਵਾ।
ਬਾਕੀ ਉਹ ਮਮਾ ਕੇ ਪਹੁੰਚੋ, ਛਬੀਲ ਲਾਈ ਅਸੀਂ ਅੱਜ।
ਅੱਛਾ ਜੀ, ਠੀਕ ਹੈ। ਕਿੰਨੇ ਵਜੇ ਤੱਕ ਚੱਲਣੀ ਬਈ?
ਤੇ ਰਾਤ ਦੇ 10 ਵਜੇ।
ਅੱਛਾ।
ਵੀਰ ਪਹੁੰਚ ਜਿਓ ਸਾਰੇ, ਫਿਰ ਨਾ ਆਖਿਆ ਜੇ ਬੋਤਲਾਂ ਕੋਈ ਨਾ ਲੈ ਕੇ ਆਵੇ।
ਹਾਂ, ਬੋਤਲ ਨਾ ਕੋਈ ਲੈ ਆਇਓ ਜੇ, ਹੋਰ ਕੀ ਲਈਏ?
ਕੈਨੀਆਂ ਸਾਡੇ ਤੇ ਹੁਣ। ਉਹ ਵੀ ਨੂਰ ਕਹਿੰਦਾ ਆਪਣੀ ਗੱਡੀ ਧੋ ਦਈਏ।
ਹੋਰ ਵਾਵਾ ਗੰਦੀ ਹੋਈ ਖੜੀ ਏ।
ਹਾਂ, ਨਹੀਂ ਨਹੀਂ, ਬਹੁਤ ਵਧੀਆ, ਪਾਣੀ ਪੂਣੀ ਮਾਰ ਟਕਾ ਕੇ।
ਪ੍ਰੈਸ਼ਰ ਹੀ ਬੜਾ ਜ਼ਿਆਦਾ ਭਰਾਵਾ, ਉਂਗਲੀ ਰੱਖੀ ਜਾਂਦੀ ਪਈ ਅੱਗੇ।
ਨਹੀਂ ਨਹੀਂ, ਚਮਕਾ ਦੇ, ਪਤਾ ਲੱਗੇ ਲੋਕਾਂ ਨੂੰ ਨਵੀਂ ਨਵੀਂ ਲਿਆਂਦੀ।
ਸ਼ਕਲ ਵੇਖ ਵਿੱਚ ਹੈਰੀ ਵੇਖ ਕੇ ਪੱਗ ਬੰਨੇ ਨਾ।
ਸ਼ਕਲ ਤੇਰੀ ਵਿੱਚ ਪਹਿਲਾਂ ਹੀ ਦਿਸਣ ਡਈ ਘੜੂਕਾ।
ਆਹ ਵੇ ਕੀ ਲਿਖਿਆ ਉੱਤੇ, ਆਹ ਵੇ ਕੀ ਲਿਖਿਆ, ਕੀ ਸਿਸਟਮ ਹੈ ਇਹ?
ਨਾ ਨਾ, ਗੁੱਸਾ ਨਹੀਂ ਕਰਨਾ, ਕੋਈ ਗੱਲ ਨਹੀਂ।
ਬਾ ਐਂ ਹੀ ਹੈ, ਲਾ ਦੇ।
ਸੰਗਤਾਂ ਲੱਗੀਆਂ ਖੜੀਆਂ, ਪੈਪ ਲੈ ਕੇ ਲੱਗੀਆਂ ਹੁੰਦੀਆਂ ਨੇ। ਵਾਹ ਜੀ ਵਾਹ। ਇਧਰ ਹਜੂਰ ਸਾਹਿਬ ਦੇ ਦਰਸ਼ਨ ਕਰਕੇ ਆਏ, ਹੇਮਕੁੰਟ ਸਾਹਿਬ।
ਰੱਖੀ ਇੱਕ ਪਾਸੋਂ
ਲਾਓ ਲਾਓ, ਖਿੱਚ ਕੇ ਰੱਖੋ ਯਾਰ, ਕੰਮ ਖਿੱਚ ਕੇ ਰੱਖੋ, ਲੋੜ ਨਾ ਪਵੇ ਹੈਰੀ ਦਾ ਨਾਂ ਲੈਣ ਦੀ। ਖਿੱਚ ਕੇ ਰੱਖੋ, ਖਿੱਚ ਕੇ। ਇਹ ਤਨ ਮਾੜਾ ਖਿੱਚ ਕੇ ਉਹ
ਹੈਰੀ, ਪ੍ਰਮਾਤਮਾ ਨੇ ਨਵੀਂ ਚੀਜ਼ ਬਖਸ਼ੀ, ਸੇਵਾ ਕਰ।
ਤੇ ਨਾਰਾਜ਼ ਹੋ ਗਿਆ ਜੀ, ਆਂਹਦਾ ਫੋਨ ਨਹੀਂ ਕੀਤਾਗਾ। ਬਾਈ ਜੀ, ਗੁਰੂ ਘਰ ਦੀ ਸੇਵਾ ਵਾਸਤੇ ਫੋਨ ਨਹੀਂ ਕਰੀਦਾ ਹੁੰਦਾਗਾ, ਠੀਕ ਹੈ ਨਾ? ਆਪ ਪਤਾ ਹੋਣਾ ਚਾਹੀਦਾ। ਹਾਂ, ਮੂੰਹ ਚੁੱਕ ਕੇ ਕਹਿਤਾ ਫੋਨ ਨਹੀਂ ਕੀਤਾ, ਕੀ ਗੱਲ ਹੈ? ਚਾਦਰ ਬੰਦਾ
ਲੈ ਯਾਰ ਬਾਈ,
ਟੈਂਟ ਟੁੰਟ ਲੱਗਣ ਡਿਆ, ਭਾਊ ਹੱਸੀ ਜਾਂਦਾ, ਕੀ ਗੱਲ ਏ?
ਇਹ ਲਾਉਣਾ ਤੇ ਐ ਚੱਕ ਕੇ ਲਾ ਦੇ।
ਬਸ ਉਹ ਠੀਕ ਹੋ ਗਿਆ।
ਆ ਵੀਰੇ, ਆ ਵੀਰੇ, ਆ ਚੱਕੀ।
ਖਿੱਚੀ ਆਉਂਦੇ ਸੇਵਾਦਾਰ ਕੰਮ। ਲਓ ਮੇਰੇ ਵੀਰੋ, ਪਾਈਪ ਲਾਈਨ ਪਾਤੀ ਚਾਚੇ ਕਾਰਜ ਨੇ ਜੀ, ਤੇ ਆ ਉਥੋਂ ਲੈ ਕੇ ਆਂਦੀ ਤੇ ਪਾਈਪ ਲਾਈਨ ਪਾ ਦਿੱਤੀ ਗਈ ਹੈ ਜੀ।
ਵਿਛਾ ਦਿੱਤੀ ਪਾਈਪਲਾਈਨ ਜੀ।
ਚਾਚਾ ਜੀ, ਇਹ ਕਿੰਨੇ ਫੁੱਟ ਲੰਮੀ ਪਾਈਪ ਪਾਤੀ ਹੈ?
ਇਹ 300 ਫੁੱਟ ਪਾਤੀ ਜੀ।
ਵਾਹ ਜੀ ਵਾਹ। ਉਹ ਜਿੱਥੇ ਮੋਟਰਸਾਈਕਲ ਖੜਾ ਉੱਥੋਂ ਪਾਈਪ ਲਿਆਂਦੀ ਹੈ ਜੀ ਤੇ ਇੱਥੇ ਪਾਣੀ ਪਹੁੰਚਦਾ ਕਰਤਾ। ਵਾਹ ਜੀ ਵਾਹ।
ਵਾਹ ਵੀ ਵਾਹ। ਹੋਰ ਚਾਚਾ ਜੀ, ਕੀ ਕਹਿਣਾ ਚਾਹੁੰਦੇ ਜੇ?
ਬਸ ਤੁਸੀਂ ਅਗਰ ਠੰਡਾ ਪਾਣੀ ਜਲ ਚਕਾ ਲਾ ਚਲਾ ਲੈਂਦੇ ਸਾਨੂੰ।
ਨਹੀਂ, ਬਹੁਤ ਵਧੀਆ, ਚਾਚਾ ਬਹੁਤ ਸੇਵਾ ਕਰਦਾ ਜੀ ਤੇ ਬਾਕੀ ਸਾਨੂੰ ਵੀ ਜੋੜਿਆ ਨਾਲ।
ਹਾਂ, ਚਾਚੇ ਨਾਲ ਅਸੀਂ, ਚਾਚੇ ਨੂੰ ਅਸੀਂ ਜੋੜਿਆ ਕਿ ਤੁਸੀਂ ਚਾਚੇ ਹੈਂ?
ਕੋਈ ਗੱਲ ਨਹੀਂ ਜੀ, ਇੱਕੋ ਹੀ ਗੱਲ ਹੈ ਚਾਚਾ। ਵਾਹ ਜੀ ਵਾਹ, ਸੇਵਾ ਕਰਨ ਦੇ ਜੀ ਮੁੰਡੇ। ਸਾਡਾ ਵੀਰ।
ਉਹ ਵੀ ਇਹ ਸੇਵਾ ਚੱਲਣ ਡਈ ਪੂਰੀ ਬਾਬੇ ਦੀ। ਤੇ ਤਨ ਸੇਵਾ ਕਰਦਾ ਪਿਆ, ਉਹ ਹੈਰੀ ਖੜਾ ਗੱਲਾਂ ਮਾਰਦਾ।
ਨਹੀਂ, ਨਹੀਂ, ਮੈਂ ਚਾਚਾ ਦੱਸ।
ਹਾਂਜੀ।
ਚਾਚਾ ਜੀ। ਦਮਨ ਜੀ, ਦਮਨ ਜੀ ਦੱਸਣਗੇ।
ਬੱਦੋ ਬੱਦੀ ਬੱਦੋ। ਜੂ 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 ਜੂ।
ਲੈ ਆ।
ਚਰਨ।
ਸਾਰਿਆਂ ਚ ਸ਼ਿਕੰਜਵੀ ਪਿਆ, ਉਹ ਸ਼ਿਕੰਜਵੀ, ਸ਼ਿਕੰਜਵੀ, ਸ਼ਿਕੰਜਵੀ।
ਆ ਟਰੱਕ ਆ ਗਿਆ, ਟਰੱਕ। ਸੇਵਾ ਕਰੋ, ਦਬਕੇ ਨਾ ਮਾਰੋ।
ਸੇਵਾ ਆਖਿਆ ਮੈਂ।
ਆ ਝੰਡਾ ਕਿੱਧਰੋਂ ਲਾਉਣ? ਵਾਹਿਗੁਰੂ, ਵਾਹਿਗੁਰੂ। ਕਾਹਲੇ ਨਾ ਪਾਓ, ਕੋਈ ਗੱਲ ਨਹੀਂ। ਫੜਾ ਵੀਰ ਨੂੰ। ਰੁਕ, ਰੁਕ। ਲਿਆਓ, ਲਿਆਓ, ਲਿਆਓ। ਮੰਨਦਾ ਪਾਣੀ ਦਾ ਕੋਈ ਨਹੀਂ। ਭੱਜ ਗਿਆ। ਵੀਰ ਜੀ, ਹੋਰ ਪੀ ਲਓ ਥੋੜ੍ਹਾ ਜਿਹਾ। Okay, okay. ਓਏ, ਖਲੋ ਜਾ ਓਏ। क्या बात है, क्या बात है।
ਅਰੇ ਬਾਏ ਬਾਏ, ਬਾਏ ਬਾਏ।
ਇਹ ਸੇਵਾਦਾਰ, ਵਾਹ ਜੀ ਵਾਹ, ਨਿੱਕੇ ਨਿੱਕੇ ਸੇਵਾਦਾਰ ਬਹੁਤ ਸੇਵਾ ਕਰਦੇ ਹੋਏ। ਫੌਜੀ ਸਾਹਿਬ।
ਦੇਸ਼ ਭਗਤ ਕੇ, ਦੇਸ਼ ਭਗਤ ਨੇ ਦੇਸ਼।
Thank you sir, thank you.
Shinde ਵੀਰ, ਕਿੱਧਰ ਚੱਲੇ ਆ?
ਸ਼ੁਕਰੀਆ ਸਾਹਿਬ।
ਓ ਨੂਰ, ਲਿਆ, ਲਿਆ, ਓ ਕੇਤਲੀ ਲਿਆ ਭਰ ਕੇ। ਕਰੋ ਚੈੱਕ। ਵਾਹਿਗੁਰੂ, ਵਾਹਿਗੁਰੂ।
Thank you, love you lot. Yeah, yeah.
भाई, टैंक भर देते हैं।
ਬੋਤਲ ਭਰ ਯਾਰ। ਕਿੱਥੇ ਲੱਗ ਜਾਂਦੇ?
ਬੱਲੂ ਵਾਲੇ ਪਹੁੰਚ ਜਾਣਾ ਬਈ ਅਸੀਂ ਹੌਲੀ ਹੌਲੀ ਬਸ।
ਬਹੁਤ ਵਧੀਆ ਜੀ, ਬਹੁਤ ਵਧੀਆ। ਦਿਲ ਦੇ ਨਹੀਂ ਮਾੜੇ ਇਹ ਫੌਜੀ ਯਾਰ ਸਾਰੇ। ਫੌਜੀ ਜੱਟ।
ਲੈ ਇਧਰ ਗਲਾਸ ਫੜਾ।
ਇਹ ਪੀਓ, ਪੀਓ ਜੀ, ਪੀਓ। ਲਿਮਕਾ। ਕਸ਼ਕੈਸ਼। ਰੂਹ ਅਫਜ਼ਾ, ਬਿਗ ਫੈਨ।
ਸਮਝਾ ਆ ਫੜ ਪਰ।
ਫੌਜੀ ਸਾਹਿਬ।
ये उसने सेवा में दिया।
क्या दिया है?
ये दिया सेवा में, ਕਹਿੰਦੇ काम आ जाएगा।
ਓਕੇ ਪੈਂਟਾ ਜੀ, ਉਰਾਂ ਆ ਜਾਓ ਪੈਂਟਾ ਜੀ, ਨਾਲ ਆਉਣਾ ਜੀ ਥੱਲੇ।
ਕੱਟ ਦਿਆ।
ਹਾਂਜੀ ਵੀਰ ਪੈਂਟਾ ਜੀ, ਸੇਵਾ ਕਰ ਰਹੇ ਜੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਠਾਠ ਨਾਨਕਸਰ ਕੱਟਿਆਂ ਵਾਲੀ ਵਿਖੇ, ਜੋ ਸੰਤ ਬਾਬਾ ਜਸਪਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੀਆਂ ਅਸੀਸਾਂ ਸਦਕਾ, ਪ੍ਰੇਰਨਾ ਸਦਕਾ ਜੋ ਠੰਡੇ ਮਿੱਠੇ ਜਲ ਦੀ ਛਬੀਲ ਦੀ ਸੇਵਾ ਚੱਲ ਰਹੀ ਹੈ।
ਵਾਹ ਜੀ ਵਾਹ।
ਸਾਰੀ ਸੰਗਤ ਵੱਧ ਤੋਂ ਵੱਧ ਜਲ ਛਕ ਕੇ, ਸੇਵਾ ਕਰਕੇ ਤਨ ਮਨ ਆਪਦਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਓ ਲਿਆ ਲਿਆ ਪੈਂਟੇ ਵੀਰ, ਆ ਜਾ, ਆ ਜਾ। ਵਾਹ ਜੀ ਵਾਹ, ਕੰਮ ਸਮਾਪਤੀ ਤੇ ਜੀ। ਤੇ ਸਾਰੇ ਮੁੰਡੇ ਬਹੁਤ ਅਟੁੱਟ ਸੇਵਾ ਕੀਤੀ ਅੱਜ ਸਾਰਿਆਂ ਨੇ। ਤੇ ਨੂਰ ਵੱਲ ਵੇਖੋ ਜੀ, ਬਹੁਤ ਗਰਮੀ ਸੀ ਮੇਰੇ ਵੀਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕਰਮਗੜ੍ਹ ਦਾ ਮੁੰਡਾ ਜੀ, ਸਾਡੇ ਅੰਕਲ ਜੀ, ਤੇ ਆਹ ਪਤਾ ਨਹੀਂ ਕੌਣ ਹੈ ਜੀ। ਤੇ ਇੱਧਰ ਸਾਡੇ ਚਾਚਾ ਜੀ, ਇੱਧਰ ਵੀ ਸਾਡੇ ਵੀਰ ਜੀ। ਤੇ ਹੋਰ ਚਾਚਾ ਜੀ ਕੀ ਕਹਿਣਾ ਚਾਹੁੰਦੇ ਜੀ? ਬਹੁਤ ਵਧੀਆ ਜੀ।
ਬਹੁਤ ਵਧੀਆ, ਆਨੰਦ।
ਆਨੰਦ ਆ ਜੀ, ਠੀਕ ਹੈ ਜੀ।
ਆਹ ਮੁੰਡਾ ਜੀ ਗੁਰਵੀਰ, ਹੈਰੀ ਦਾ ਖਾਸ ਵੀਰ।
ਵਾਹ ਵੀ ਵਾਹ, ਨੂਰ ਤੂੰ ਤਾਂ ਗੱਲ ਐਂ ਜੋੜ ਦੇਣਾ। ਦਮਨ ਵੀ ਹੁਣ ਬਰਤਨਾਂ ਦੀ ਸੇਵਾ ਕਰਨ ਲੱਗਾ ਜੀ। ਬਹੁਤ ਵਧੀਆ।
ਆਇਆ, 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 ਟਰੱਕ ਵਾਲੇ ਨੂੰ ਵਲੌਗ ਚ ਲਈ
ਉਹ ਭਾਊ ਮੋਟਰਸਾਈਕਲ ਵਾਲਾ ਤਰਸਣ ਡਿਆ, ਪਾਣੀ ਤਾਂ ਪਿਓ ਯਾਰ।
ਵਲੌਗ ਬਣਾ ਲਈਏ ਫਿਰ।